ਗੁਰਦਾਸਪੁਰ ਦੇ ਪਿੰਡ ਦਬੋੜੀ ਵਿਖੇ ਉਸ ਸਮੇਂ ਇੱਕ ਭਿਆਨਕ ਹਾਦਸਾ ਵਾਪਰ ਗਿਆ, ਜਦੋਂ ਪੱਠੇ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਕਰੰਟ ਆਉਣ ਦੇ ਕਾਰਨ ਦੋ ਨੌਜਵਾਨਾਂ ਦੀ ਮੌਤ ਹੋ ਗਈ, ਜਦਕਿ ਇੱਕ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਸ ਘਟਨਾ ਮਗਰੋਂ ਜਿੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਉੱਥੇ ਹੀ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਗੁਰਦਾਸਪੁਰ ਦੇ ਪਿੰਡ ਦਬੋੜੀ ਵਿਖੇ ਪੱਠੇ ਕੁਤਰਨ ਵਾਲੀ ਮਸ਼ੀਨ ਦੇ ਵਿੱਚ ਕਰੰਟ ਆਉਣ ਦੇ ਕਾਰਨ ਦੋ ਨੌਜਵਾਨਾਂ ਜਸਵਿੰਦਰ ਸਿੰਘ ਅਤੇ ਗਗਨ ਸਿੰਘ ਦੀ ਮੌਤ ਹੋ ਗਈ ਅਤੇ ਜਸਵਿੰਦਰ ਦਾ ਭਰਾ ਅਰਜਨ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਗੁਰਦਾਸਪੁਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਮੰਦਭਾਗੀ ਘਟਨਾ ਸ਼ਾਮੀ ਕਰੀਬ ਸੱਤ ਵਜੇ ਵਾਪਰੀ, ਜਦੋਂ ਇਹ ਤਿੰਨੇ ਨੌਜਵਾਨ ਆਪਣੀ ਹਵੇਲੀ ਦੇ ਵਿੱਚ ਮਸ਼ੀਨ ਤੇ ਪੱਠੇ ਕੁਤਰਨ ਜਾ ਰਹੇ ਸੀ। ਇਸੇ ਦੌਰਾਨ ਮਸ਼ੀਨ ਦੇ ਵਿੱਚ ਅਚਾਨਕ ਕਰੰਟ ਆ ਗਿਆ ਅਤੇ ਇਹ ਭਾਣਾ ਵਰਤ ਗਿਆ। ਪਰਿਵਾਰ ਦਾ ਹਾਲ ਕਿਸੇ ਪਾਸਿਓਂ ਵੀ ਦੇਖਿਆ ਨਹੀਂ ਜਾ ਰਿਹਾ, ਜਿਨ੍ਹਾਂ ਦੇ ਘਰ ਵਿੱਚੋਂ ਗੱਭਰੂ ਨੌਜਵਾਨ ਤੁਰ ਗਏ ਅਤੇ ਤੀਜਾ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਜਿਸ ਦੇ ਕਾਰਨ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ।
ਰਿਸ਼ਪਾਲ ਸਿੰਘ ਲੰਬੜਦਾਰ। ਇਹ ਆਪਣੇ ਮੁੰਡੇ ਦੋਨੋਂ ਤਿੰਨੇ ਚਾਰੇ ਜਣੇ ਇਕੱਠੇ ਹੋ ਕੇ ਤੇ ਟੋਕੇ ਦਾ ਅੱਗਾ ਪਿੱਛਾ ਕਰ ਰਹੇ ਸੀ। ਟੋਕੇ ਤੋਂ ਤਾਰ ਲੱਗੀ ਆ ਤੇ ਇਹਨਾਂ ਨੂੰ ਕਰੰਟ ਲੱਗ ਗਿਆ। ਕਰੰਟ ਲੱਗ ਕੇ ਤੇ ਦੋਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ ਆ। ਚਲੋ ਸ਼ਹਿਰ ਜਾ ਕੇ ਖੜਿਆ ਤੇ ਸ਼ਹਿਰ ਜਾ ਕੇ ਵੀ ਇਹਨਾਂ ਨੂੰ ਮ੍ਰਿਤਕ ਐਲਾਨਿਆ ਗਿਆ। ਇੱਕ ਮੁੰਡਾ ਜਿਹੜਾ ਸੀਰੀਅਸ ਆ, ਉਹਦਾ ਇਲਾਜ ਚੱਲ ਰਿਹਾ ਤੇ ਬਹੁਤ ਦੁਖਦਾਈ ਘਟਨਾ ਹੋਈ ਆ। ਪਿੰਡ 'ਚ ਬਹੁਤ ਛੋਟੀ ਉਮਰ ਦੇ ਨੌਜਵਾਨਾਂ ਦੀ ਮੌਤ ਹੋਈ ਆ ਤੇ ਇਸ ਕਰਕੇ ਪਿੰਡ 'ਚ ਬਹੁਤ ਸੋਗ ਦੀ ਲਹਿਰ ਆ ਤੇ ਹਰ ਬੰਦਾ ਸੋਗ ਨੂੰ ਸੋਗ ਮਨਾ ਰਿਹਾ। ਇਸ ਕਰਕੇ ਜੋ ਵੀ ਘਟਨਾ ਹੋਈ ਆ, ਬਹੁਤ ਮਾੜੀ ਹੋਈ ਆ, ਨਿੰਦਰਯੋਗ ਹੋਈ ਆ ਤੇ ਪਰਿਵਾਰ ਨਾਲ ਸਾਰੇ ਬਹਿ ਕੇ ਦੁੱਖ ਸਾਂਝਾ ਕਰ ਰਹੇ ਆ।
ਜਿੰਨੇ ਦੇ ਵਿਆਹੇ ਸੀ?
ਦੋਨੋਂ ਵਿਆਹੇ ਸੀ।
ਕੋਈ ਬੱਚਾ ਵੀ ਹੈਗਾ ਉਹਨਾਂ ਦਾ?
ਹਾਂ, ਇੱਕ ਦਾ ਬੱਚਾ ਹੈਗਾ,
ਜਿਹੜੇ ਦਾਖਲ ਨੇ ਹਸਪਤਾਲ, ਕਿੱਦਾਂ ਉਹਨਾਂ ਦੀ ਹਾਲਤ ਹੁਣ?
ਉਹਦੀ ਕੋਈ ਸਸਰ ਹਾਲ ਚਾਲ ਠੀਕ ਹੀ ਆ।
ਕਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ?
ਗੁਰਦਾਸਪੁਰ ਚੱਲ ਰਿਹਾ।
ਘਟਨਾ ਦੇ ਚਸ਼ਮਦੀਦ ਨੇ ਦੱਸਿਆ ਹੈ ਕਿ ਉਹ ਗਲੀ ਦੇ ਵਿੱਚੋਂ ਲੰਘ ਰਿਹਾ ਸੀ ਤਾਂ ਉਸ ਨੇ ਇਹਨਾਂ ਨੂੰ ਮਸ਼ੀਨ ਦੇ ਕੋਲ ਡਿੱਗੇ ਹੋਏ ਦੇਖਿਆ। ਉਹਨਾਂ ਨੇ ਜਦੋਂ ਉਠਾਉਣ ਦੀ ਉਹਨਾਂ ਨੂੰ ਕੋਸ਼ਿਸ਼ ਕੀਤੀ ਤਾਂ ਉਸ ਨੂੰ ਕਰੰਟ ਲੱਗਿਆ, ਜਿਸ ਤੋਂ ਬਾਅਦ ਉਸ ਨੇ ਮਸ਼ੀਨ ਦੀ ਤਾਰ ਖਿੱਚ ਕੇ ਮੋਟਰ ਬੰਦ ਕੀਤੀ ਅਤੇ ਪਿੰਡ ਵਾਸੀਆਂ ਨੂੰ ਸੂਚਿਤ ਕੀਤਾ।
ਗਲੀ 'ਚੋਂ ਜਾਂਦਾ ਪਿਆ ਸੀ ਅਚਾਨਕ ਜੀ, ਇਹ ਪੱਠੇ ਕੁਤਰਦੇ ਪਏ ਸੀ। ਪੱਠੇ ਕੁਤਰਦੇ ਤੇ ਮੈਂ ਵੇਖਿਆ ਇਹਨਾਂ ਨੂੰ ਥੱਲੇ ਡਿੱਗੇ ਦਾ, ਤੇ ਮੈਂ ਜਦੋਂ ਉੱਧਰ ਗਿਆ ਆ ਤੇ ਮੈਂ ਇਹਨਾਂ ਨੂੰ ਚੱਕ ਲੱਗਾ, ਮੈਨੂੰ ਕਰੰਟ ਪਿਆ, ਮੈਂ ਥੱਲੇ ਡਿੱਗ ਗਿਆ। ਤੇ ਮੈਂ ਵੇਖਿਆ ਜੀ ਕਰੰਟ ਦੇ, ਮੈਂ ਤਾਰ ਖਿੱਚੀ ਮੋਟਰ ਦੀ, ਮੋਟਰ ਬੰਦ ਕੀਤੀ ਤੇ ਪਿੰਡ ਵਾਲਿਆਂ ਨੂੰ ਰੌਲਾ ਰੂਲਾ ਪਾਇਆ। ਪਿੰਡ ਵਾਲੇ ਇਕੱਠੇ ਹੋਏ ਆ ਜੀ, ਤੇ ਜਦੋਂ ਪਿੰਡ ਵਾਲੇ ਇਕੱਠੇ ਹੋਏ ਤੇ ਆਪਾਂ ਇਹਨਾਂ ਨੂੰ ਸ਼ਹਿਰ ਲੈ ਗਏ ਆ। ਦੋ ਤੇ ਡਾਕਟਰ ਨੇ ਕਿਹਾ ਤਾ ਕਿ ਮੌਕੇ 'ਤੇ ਡੈੱਡ ਹੋ ਗਏ ਆ ਤੇ ਇੱਕ ਐਮਰਜੈਂਸੀ ਵਾਰਡ 'ਤੇ ਸੀਰੀਅਸ ਆ ਜੀ।
ਇਹਦੀ ਤੇ ਇੱਕ ਦੀ ਪੱਚੀ ਛੱਬੀ ਸਾਲ ਉਮਰ ਹੈ ਤੇ ਇੱਕ ਦੀ ਤੀਹ ਸਾਲ ਉਮਰ ਹੈ ਜੀ।
ਦੱਸ ਦਈਏ ਕਿ ਇਸ ਘਟਨਾ ਮਗਰੋਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਗੁਰਦਾਸਪੁਰ ਤੋਂ ਰਾਹੁਲ ਸ਼ਰਮਾ ਦੀ ਰਿਪੋਰਟ, Hamdard TV.